ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਆਸਾ ਬੁੱਟਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਗਿੱਦੜਬਾਹਾ ਤਹਿਸੀਲ ਪੈ ਜਾਂਦੀ ਹੈ ਦੋਸਤੋ। ਇਸ ਘਰ ਦੇ ਵਿੱਚ ਬਾਈ ਦਾ ਦੁੱਧ ਦਾ ਕੰਮ ਆ ਦੋਸਤੋ। ਬਹੁਤ ਚੰਗੇ ਦੋਸਤੋ ਪਸ਼ੂ ਰੱਖੇ ਹੋਏ ਆ ਦੁੱਧ ਤੇ ਲਾ ਕੇ। ਤੇ ਅੱਜ ਦੋਸਤੋ ਇੱਕ ਗੱਭਣ ਦੂਜਾ ਸੂਆ HF ਵਹਿੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਚੈਨਲ ਨੂੰ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ।
ਨਾਂ ਦੱਸੋ ਜੀ ਆਪਣਾ।
ਅਮਰੀਕ ਸਿੰਘ।
ਅਮਰੀਕ ਸਿੰਘ।
ਸਾਬਕਾ ਸਰਪੰਚ।
ਸਾਬਕਾ ਸਰਪੰਚ, ਪਿੰਡ ਆਸਾ ਬੁੱਟਰ।
ਪਿੰਡ ਆਸਾ ਬੁੱਟਰ।
ਠੀਕ ਹੈ ਜੀ, ਤੇ ਆਪਣਾ ਨੰਬਰ ਵੀ ਦੱਸ ਦਿਓ ਅੰਕਲ ਜੀ।
95928।
95928।
53772।
53700।
72।
72, ਠੀਕ ਆ। ਇਹ ਵਹਿੜ ਫਿਰ ਆਪਣੇ ਘਰ ਦੀ ਅੰਕਲ ਜੀ?
ਇਹ ਪਿਛਲੇ ਸੂਏ ਲਈ ਸੀ ਵੈੜ।
ਪਿਛਲੇ ਸੂਏ ਲਈ ਸੀ?
ਹਾਂ।
ਠੀਕ ਆ। ਪਹਿਲੇ ਸੂਏ ਫਿਰ ਇਹਨੇ ਕਿੰਨਾ ਕੁ ਦੁੱਧ ਪਾਇਆ ਜੀ?
ਇਹਦਾ 27 28 ਕਿਲੋ ਰਿਕਾਰਡ ਸੀਗਾ।
27 28 ਕਿਲੋ ਦਾ ਰਿਕਾਰਡ ਸੀਗਾ। ਠੀਕ ਆ। ਤੇ ਹੁਣ ਕਿੰਨੇ ਕੁ ਦਿਨ ਲੈਂਦੀ ਹੈ ਸੂਣ ਦੇ ਵਿੱਚ?
ਹੁਣ ਇਹ 5-7 ਦਿਨ ਕੱਢ ਜੂਗੀ ਹਜੇ।
5-7 ਦਿਨ ਲੈਂਦੀ ਆ।
ਹਾਂ।
ਠੀਕ ਆ। ਤੇ ਠੀਕ ਆ, ਐਤਕੀ 40 ਲੀਟਰ ਆਰਾਮ ਨਾਲ ਪਾ ਦੂਗੀ।
ਤੇ ਐਤਕੀ 40 ਕਿਲੋ ਦੀ ਪੂਰੀ ਉਮੀਦ ਹੈ। ਛੇ ਦੰਦ ਹੈ।
ਬਾਕੀ ਮੂੰਹੋਂ ਛੇ ਦੰਦ ਆ।
ਹਾਂ।
ਲਓ ਵੀ ਸੱਜਣੋ, ਸੋਹਣੀ ਵਹਿੜ ਆ ਦੋਸਤੋ, ਫੇਸ ਕੁਆਲਿਟੀ ਵੇਖ ਸਕਦੇ ਆ, ਪਿਓਰਟੀ ਚੰਗੀ ਆ ਦੋਸਤੋ। HF ਵਹਿੜ ਆ, ਬਹੁਤ ਸੋਹਣੇ ਕੱਦ ਕਾਠ ਵਾਲੀ, ਮੂੰਹੋਂ ਛੇ ਦੰਦ ਆ। ਪਹਿਲੇ ਸੂਏ ਦੋਸਤੋ ਅੰਕਲਾਂ ਦਾ 27 ਲੀਟਰ ਦੁੱਧ ਕੱਢਿਆ, ਐਤਕੀ 40 ਦੀ ਜੱਜਮੈਂਟ ਲਾਉਂਦੇ ਆ। ਬਾਕੀ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਆ ਐਸਟੀਮੇਟ ਕਰਾ ਦਿੰਦੇ ਆ। ਸੋਹਣਾ ਦੋਸਤੋ ਹਵਾਨਾ ਬਣਾਇਆ ਹੋਇਆ ਇਹਨੇ, ਵੇਖ ਸਕਦੇ ਆ ਗੁਲਾਬੀ ਰੰਗ ਦਾ ਹਵਾਨਾ। ਗੈਪ ਦੋਸਤੋ ਅਗਲੇ ਤੋਂ ਅਗਲੇ ਥਣ ਦਾ ਬਹੁਤ ਹੀ ਜ਼ਿਆਦੇ ਆ ਦੋਸਤੋ, ਫੁੱਟ ਵਾਂਗੂ ਆ। ਤੇ ਮਗਰਲੇ ਤੋਂ ਅਗਲੇ ਦਾ ਦੋਸਤੋ ਗੈਪ ਵੀ ਸੋਹਣਾ। ਮਗਰਲੇ ਪਾਸੇ ਨੂੰ ਹਵਾਨਾ ਵੇਖੋਗੇ ਦੋਸਤੋ, ਪੂਰਾ ਬਾਹਰ ਨੂੰ ਉੱਭਰਿਆ ਹੋਇਆ। ਬਾਕੀ 5-7 ਦਿਨ ਲੈਂਦੀ ਆ, ਹਵਾਨਾ ਇਹਨੇ ਹੋਰ ਸੋਹਣਾ ਬਣਾ ਜਾਣਾ ਦੋਸਤੋ, ਵੇਖ ਸਕਦੇ ਆ। ਬਾਕੀ ਸੀਲ ਠੰਡੀ ਬਹੁਤ ਆ ਦੋਸਤੋ, ਵੇਖ ਸਕਦੇ ਆ। ਮਗਰਲੇ ਪਾਸੋਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ। ਕੋਈ ਟੁੱਟਮਾ ਹਵਾਨਾ ਨਹੀਂ ਦੋਸਤੋ, ਕੋਈ ਫੋੜ ਛਾਂਗ ਨਹੀਂ, ਹਵਾਨਾ ਇਹਨੇ ਸੋਹਣਾ ਬਣਾਇਆ ਹੋਇਆ ਦੋਸਤੋ। ਦੋਵੇਂ ਪਾਸਿਆਂ ਤੋਂ ਦੋਸਤੋ ਥਣਾਂ ਦਾ ਜਿਹੜਾ ਅਨੁਮਾਨ ਲਾ ਲੈਣਾ ਤੁਸੀਂ, ਵੇਖ ਸਕਦੇ ਆ। ਤੇ ਬਾਕੀ ਦੋਸਤੋ ਚੰਗੇ ਕੱਦ ਕਾਠ ਵਾਲੀ ਆ। ਜਿਹੜਾ ਸੀਮਨ ਆ ਦੋਸਤੋ ਉਹ ਵੀ ਬਾਈਆਂ ਦੇ ਚੰਗਾ ਲਵਾਇਆ ਹੋਇਆ। ਜੇ ਵੱਛੀ ਦਿੰਦੀ ਆ ਤਾਂ ਦੋਸਤੋ ਵੱਛੀ ਵੀ ਇਹਨੇ ਬਹੁਤ ਚੰਗੀ ਦੇ ਦੇਣੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵਿਖਾ ਦਿੰਨੇ ਆ।
ਫਿਰ ਕੀ ਝਾਕਦਾ, ਸਿੱਧਾ ਤੁਰਿਆ ਚੱਲ।
ਲਓ ਵੀ ਸੱਜਣੋ, ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਦੀ ਜੱਜਮੈਂਟ ਆ ਜਿਹੜੀ ਲਾ ਲੈਣੀ ਆ। ਤੋਰਾ ਦੋਸਤੋ ਵੇਖ ਸਕਦੇ ਆ, ਘੋੜੀ ਵਾਂਗੂ ਤੁਰਦੀ ਆ। ਪੂਰਾ ਹਵਾਨਾ ਚੌੜਾ ਦੋਸਤੋ ਉੱਪਰ ਤੋਂ ਲੈ ਕੇ ਥੱਲੇ ਤਾਈਂ। ਉਮੀਦ ਆ ਵੀ ਦੋਸਤੋ ਅੰਕਲ ਦੱਸਦੇ 40 ਲੀਟਰ ਦੁੱਧ ਪਾ ਦੂਗੀ। ਮੋੜ ਲਓ ਜੀ। ਬਾਕੀ ਰੀੜ੍ਹ ਦੀ ਹੱਡੀ ਦੀ ਗੱਲ ਕਰੀਏ ਦੋਸਤੋ, ਐ ਬਿਲਕੁਲ ਸਿੱਧੀ ਆ। ਤੇ ਕੱਦ ਕਾਠ ਵੀ ਵੇਖ ਸਕਦੇ ਆ ਦੋਸਤੋ, ਬਾਈ ਦੇ ਬਰੋਬਰ ਤਾਂ ਹੀ ਆਉਂਦਾ ਕੱਦ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ।
ਦੂਜਾ ਸੂਆ ਸੂੰਦੀ ਆ ਦੋਸਤੋ, ਮੂੰਹੋਂ 6 ਦੰਦ ਆ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਲੈਣਾ ਅੰਕਲ ਜੀ ਨਾਲ। ਲੈ ਚੱਲ ਬਈ, ਮੋੜ ਲਾ ਭਾਉਂਦੀ, ਇੱਕ ਗੇੜਾ ਹੋਰ ਕਢਾ ਦੇ। ਲਓ ਵੀ ਸੱਜਣੋ, ਐਡਾ ਚੰਗਾ ਦੋਸਤੋ ਪਸ਼ੂ ਵਿਰਲਾ ਨਿਕਲਦਾ। ਜੇ ਕੋਈ ਵੀਰ ਫਾਰਮ ਤੇ ਰੱਖਣ ਨੂੰ ਦੁੱਧ ਵਾਸਤੇ ਵਹਿੜ ਲੈਂਦਾ ਤਾਂ ਦੋਸਤੋ ਚੰਗਾ ਦੁੱਧ ਪਾ ਦੂਗੀ ਦੋਸਤੋ, ਵੇਖ ਸਕਦੇ ਆ। ਬਹੁਤ ਵਿਰਲੀਆਂ ਦੋਸਤੋ ਐਡੀਆਂ ਐਡੀਆਂ ਗਾਵਾਂ ਨਿਕਲਦੀਆਂ। ਲੈ ਵੀ ਮੋੜ ਲਾ। ਤਸੱਲੀ ਤੁਸੀਂ ਇੱਥੇ ਪਹੁੰਚ ਕੇ ਕਰ ਲੈਣੀ ਆ। ਮੱਥੇ ਦੇ ਵਿੱਚ ਬੋਦੀ ਆ, ਕੰਨ ਬਿਲਕੁਲ ਨਿੱਕਾ ਦੋਸਤੋ, ਵੇਖ ਸਕਦੇ ਆ। ਬਾਕੀ ਹੋਰ ਵੀ ਜਿਹੜੇ ਪਸ਼ੂ ਹੈਗੇ ਆ ਅੰਕਲ ਜੀ ਹਰਾਂ ਕੋਲੇ, ਉਹ ਵੀ ਤੁਹਾਨੂੰ ਵਿਖਾ ਦੇਣੇ ਆ। ਮਸ਼ੀਨ ਦੀ ਚਵਾਈ ਕਰਦੇ ਆ ਅੰਕਲ ਜੀ। ਬਾਕੀ ਥਣ ਸੋਹਣਾ ਦੋਸਤੋ, ਭਾਵੇਂ ਤੁਸੀਂ ਹੱਥੀਂ ਚਵਾਈ ਕਰ ਲਓ ਤੇ ਭਾਵੇਂ ਦੀ ਮਸ਼ੀਨ ਤੇ ਚਵਾਈ ਕਰ ਲਓ। ਕੋਈ ਨਹੀਂ। ਹਾਂਜੀ ਅੰਕਲ ਜੀ, ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਅੱਛਾ, ਰੇਟ ਇਹਦਾ ਫੋਨ ਤੇ ਰਹੂਗਾ।
ਹਾਂ।
ਲਓ ਵੀ ਸੱਜਣੋ,
ਬਾਕੀ ਇਹਨਾਂ ਸਵਾਦ ਲੈਣ ਵਾਲਾ ਖੁਸ਼ੀ ਕਰੇ, ਐਵੇਂ ਟਾਈਮ ਖਰਾਬ ਕਰੇ, ਬਸ ਜਿਹਨੇ ਲੈਣੀ ਫੋਨ ਉਹੀ ਕਰੇ।
ਠੀਕ ਆ।
ਹਾਂ।
ਲਓ ਵੀ ਸੱਜਣੋ, ਰੇਟ ਆ ਜਿਹੜਾ ਅੰਕਲ ਜੀਆਂ ਦੇ ਫੋਨ ਤੇ ਹੋ ਜਾਣਾ। ਜਿਹਨੇ ਕੋਈ ਲੈਣੇ ਆ, ਚੰਗੇ ਪਸ਼ੂ ਖਰੀਦਣੇ ਆ ਤੇ ਚੰਗਾ ਰੇਟ ਹੋਊਗਾ ਦੋਸਤੋ। ਚੰਗੇ ਪਸ਼ੂ ਦਾ ਚੰਗਾ ਹੀ ਰੇਟ ਹੁੰਦਾ। ਤੁਸੀਂ ਉਸ ਢੰਗ ਨਾਲ ਆਪਦਾ ਫੋਨ ਲਾਉਣਾ ਅੰਕਲ ਜੀ ਨੂੰ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ। ਜਿਸ ਕਿਸੇ ਵੀਰ ਨੇ ਦੋਸਤੋ ਇਹ ਗਾਂ ਦਾ ਸੌਦਾ ਕਰਨਾ, ਅੰਕਲ ਜੀ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤ ਸੱਜਣੋ, ਤੇ ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ। ਚਵਾਈ ਆ ਜਿਹੜੀ ਇਹ ਮਸ਼ੀਨ ਤੇ ਹੀ ਕਰਦੇ ਆ ਅੰਕਲ ਜੀ, ਵੇਖ ਸਕਦੇ ਆ। ਆਹ ਗਾਂ ਚੋ ਰਹੇ ਆ ਸਾਹਮਣੇ ਤੇ ਆਹ ਮਸ਼ੀਨ ਦੋਸਤੋ ਲੱਗੀ ਪਈ ਆ।